ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਸੂਣ ਤੋਂ 20 ਦਿਨ ਪਹਿਲਾਂ ਜਿਹੜੀ ਪਸ਼ੂ ਨੂੰ ਖੁਰਾਕ ਪਾਉਣੀ ਆ, ਉਹਦੇ ਵਿੱਚ 3 ਕਿਲੋ ਨਾਰੀਅਲ ਦੀਆਂ ਠੂਠੀਆਂ, 3 ਕਿਲੋ ਅਲਸੀ, ਥੋੜ੍ਹੀ ਜਿਹੀ ਰੋਸਟ ਕਰਨੀ ਆ ਅਲਸੀ, ਤੇ 4 ਕਿਲੋ ਭੁੱਜੇ ਹੋਏ ਛੋਲੇ। ਇਹਨਾਂ ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਕ੍ਰੈਸ ਕਰਕੇ ਅੱਧੀ ਕਿਲੋ ਇਹ ਪਾਉਣੇ ਆ ਰੋਜ਼ ਦੇ, 100 ਗ੍ਰਾਮ ਉਹਦੇ ਵਿੱਚ ਪਾਉਣਾ ਦੇਸੀ ਘਿਓ ਤੇ 5 ਗ੍ਰਾਮ ਪਾਉਣਾ ਗਾ ਬਾਇਓਟਿਨ ਪਾਊਡਰ ਆਉਂਦਾ ਜੈਗੁਅਰ ਕੰਪਨੀ ਦਾ, ਉਹ ਪਾਉਣਾ ਗਾ, ਤੇ ਨਾਲ ਆਪਾਂ ਨੇ 100 ਗ੍ਰਾਮ ਪਾਉਣਾ ਗਾ kultch ਪੋਡਰ। ਇਹ ਤਿੰਨ ਪੰਜੇ ਚੀਜ਼ਾਂ ਮਿਲਾ ਕੇ ਪਸ਼ੂ ਨੂੰ ਦਿਓ, ਤੁਹਾਡਾ ਪਸ਼ੂ ਚੱਡਾ ਵੀ ਦੁੱਗਣਾ ਕੱਢੂਗਾ, ਜੇਰ ਸੂਣ ਤੋਂ 4 ਘੰਟਿਆਂ ਦੇ ਵਿੱਚ ਵਿੱਚ ਪੈ ਜਾਣੀ ਆ ਤੇ ਦੁੱਧ ਪਿਛਲੇ ਸੂਇਆਂ ਨਾਲੋਂ 2 ਤੋਂ 3 ਲੀਟਰ ਵੱਧ ਦੇਊਗਾ। ਤੇ ਨਾਲ ਇਹਦੇ ਤੁਸੀਂ ਪਾਉਣੀ ਆ ਕਿਸੇ ਵੀ ਕੰਪਨੀ ਦੀ ਟਰਾਂਸਜੈਕਸ਼ਨ ਫੀਡ 4 ਤੋਂ 5 ਕਿਲੋ। ਧੰਨਵਾਦ ਆ ਜੀ ਸਾਰਿਆਂ ਦਾ, ਸ਼ੇਅਰ ਕਰ ਦਿਓ।